ਕਿਉਂ ਪੰਜਾਬੀਆਂ ਦਾ ਰੁਜ਼ਗਾਰ ਦਾ ਹੱਕ ਨਹੀਂ? ਪੰਜਾਬੀ ਕਿੱਧਰ ਜਾਣ? ਪੰਜਾਬੀਆਂ ਨੂੰ ਕ- ਪੰਜਾਬ ਦੇ ਉੱਤੇ ਹੀ ਸਿਰਫ ਇਹਨਾਂ ਲ- ਰਾ- ਰਾਜਨੀਤੀ ਲੋਕਾਂ ਨੇ।
ਤੁਸੀਂ ਕਾਨੂੰਨ ਲੈ ਆਓ ਕਿ ਪੰਜਾਬ ਦੀ ਨੌਕਰੀ ਇਕੱਲੇ ਪੰਜਾਬੀਆਂ ਨੂੰ ਮਿਲਿਆ ਕਰੂ।
ਬਿਲਕੁਲ, ਇਹ ਇਹ ਗੱਲਾਂ ਅਸੀਂ ਉਠਾਉਣੀਆਂ ਨੇ, ਅਸੀਂ ਕਹਿਣਾ ਵਾ ਜੇ ਸਾਡੇ ਪੰਜਾਬੀਆਂ ਨੂੰ ਬਾਹਰ ਹੱਕ ਨਹੀਂ ਹੈਗਾ, ਅਸੀਂ ਵੀ ਕਰਾਂਗੇ, ਕਿਉਂ ਨਹੀਂ ਕਰਾਂਗੇ? ਸਾਡੇ ਪੰਜਾਬੀ ਅ, ਸਾਰੀ ਦੁਨੀਆ ਦੇ ਵਿੱਚ ਵੱਸਦੇ ਆ।
ਹੂੰ
ਜੇ ਸਾਡੇ ਪੰਜਾਬ ਦੇ ਵਿੱਚ ਪੰਜਾਬੀਆਂ ਦਾ ਅਧਿਕਾਰ ਨਹੀਂ ਹੈਗਾ ਤੇ ਹੋਰ ਕਿੱਥੇ ਜਾ ਕੇ ਹੋਊਗਾ?
ਜਿਵੇਂ ਪ੍ਰੈਸ਼ਰ ਸਾਹਿਬ, ਇਹ ਚਰਚਾ ਪਿਛਲੇ ਦਿਨਾਂ 'ਚ ਰਹੀ ਵੀ ਹਿਮਾਚਲ 'ਚ ਪੰਜਾਬੀ ਜ਼ਮੀਨ ਨਹੀਂ ਲੈ ਸਕਦਾ, ਰਾਜਸਥਾਨ 'ਚ ਆਪਾਂ ਜ਼ਮੀਨ ਨਹੀਂ ਖਰੀਦ ਸਕਦੇ। ਕੀ ਇਹ ਅਧਿਕਾਰ ਪੰਜਾਬੀਆਂ ਨੂੰ ਨਹੀਂ ਹੋਣਾ ਚਾਹੀਦਾ ਕਿ ਪੰਜਾਬ ਦੀ ਜ਼ਮੀਨ ਕੋਈ ਬਾਹਰਲਾ ਨਾ ਖਰੀਦੇ ਆ ਕੇ?
ਜਿਹੜੇ ਇੱਥੇ ਲੋਕ ਰਹਿੰਦੇ ਆ, ਪ- ਚਾਹੇ ਹਿਮਾਚਲ ਦੇ ਆ, ਚਾਹੇ ਹਰਿਆਣੇ ਦੇ ਆ, ਚਾਹੇ ਉਹ ਲੋਕ ਵੀ ਕਹਿ ਰਹੇ ਆ ਵੀ ਤੁਹਾਨੂੰ ਵੀ ਉੱਥੇ ਜਾਇਦਾਦ ਲੈਣੀ ਚਾਹੀਦੀ ਹੈ ਸਾਡੇ ਵਾਲੀਆਂ ਸਟੇਟਾਂ 'ਚ ਜਾ ਕੇ।
ਹੂੰ ਪਰ ਅਸੀਂ ਕਾਨੂੰਨ ਹੈ, ਖਰੀਦ ਹੀ ਨਹੀਂ ਸਕਦੇ, ਹਿਮਾਚਲ 'ਚ ਨਹੀਂ ਖਰੀਦ ਸਕਦੇ।
ਜਦ- ਇਹੀ ਤਾਂ ਫਿਰ ਆਵਾਜ਼ਾਂ ਉਠਾਉਣੀਆਂ।